ਹਾਂਜੀ ਦੋਸਤੋ, ਜਿਸਕਾ ਕਾਮ ਉਸੀ ਕੋ ਸਾਜੈ, ਦੂਸਰਾ ਕਰੇ ਤੋ ਢੂੰਗਾ ਵਾਜੈ। ਕਿੱਡੀ ਕਹਾਵਤ ਸੱਚ ਹੋਈ ਹੈ। ਝਾੜੂ ਸਰਕਾਰ ਨੇ ਚੜ੍ਹੋ ਖੱਤੀ ਕਰਦਿਆਂ, ਵੱਧ ਤੋਂ ਵੱਧ ਪੰਥ ਦਾ ਨੁਕਸਾਨ ਕਰਦਿਆਂ ਇਹਨਾਂ ਨੇ ਸ਼ਤਾਬਦੀ ਮਨਾਉਣ ਦੀ ਕੋਸ਼ਿਸ਼ ਕੀਤੀ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰੋੜਾਂ ਰੁਪਈਆ ਖਰਚ ਕੇ, ਫਜ਼ੂਲ ਉਜਾੜਾ ਕਰਕੇ। ਆਹ ਉਹਦੀ ਇੱਕ ਛੋਟੀ ਜਿਹੀ ਕਲਿੱਪ ਵੇਖੋ ਪਹਿਲਾਂ ਤੇ ਫੇਰ ਅੱਗੇ ਗੱਲ ਕਰਦੇ ਹਾਂ। ਵੇਖੋ, ਕਰੋੜਾਂ ਰੁਪਈਆ ਲਾ ਕੇ ਖੜ੍ਹਾ ਕੀਤਾ ਪੰਡਾਲ, ਖਾਲੀ ਭਾਂ ਭਾਂ ਕਰਦਾ।
ਕਾਜੀ ਨੇ ਆਖਰੀ ਵਾਰੀ ਪੁੱਛਿਆ, ਗੁਰੂ ਤੇਗ ਬਹਾਦਰ ਮਹਾਰਾਜ ਮੁਸਲਮਾਨ ਬਣ ਗਏ, ਸਾਰਾ ਹਿੰਦੁਸਤਾਨ ਮੁਸਲਮਾਨ ਬਣ ਜਾਏ। ਤੇ ਗੁਰੂ ਤੇਗ ਬਹਾਦਰ ਪਿਤਾ ਨੇ ਕਿਹਾ, ਕਾਜੀ, ਅਸਾਂ ਪਹਿਲਾਂ ਵੀ ਕਿਹਾ ਧਰਮ
ਵਿਧਾਨ ਸਭਾ ਦਾ ਸਮਾਗਮ ਭਾਵੇਂ ਇਹਨਾਂ ਇੱਕ ਦਿਨ ਦਾ ਰੱਖਿਆ ਸੀ, ਪਰ ਉਸ ਤੇ ਆਇਆ ਕਰੋੜਾਂ ਰੁਪਈਆ ਖਰਚ। ਬਹੁਤ ਸਾਰੇ ਪੱਤਰਕਾਰਾਂ ਨੇ ਘੁੰਮ ਫਿਰ ਕੇ ਡਾਟਾ ਇਕੱਠਾ ਕੀਤਾ ਆ। ਕੋਈ ਕਹਿੰਦਾ ਸਾਨੂੰ 25 ਦਿਨ ਹੋ ਗਏ ਲੱਗਿਆਂ ਨੂੰ, ਕੋਈ ਕਹਿੰਦਾ ਸਾਨੂੰ ਮਹੀਨਾ ਹੋ ਗਿਆ। ਫਿਰ ਪੰਜਾਬ 'ਚ ਕੋਈ ਟੈਂਟ ਨਹੀਂ ਹੈਗੇ? ਸਮੁੱਚੀ ਸਮੱਗਰੀ, ਸਾਰਾ ਸਮਾਨ, ਲੌਜਿਸਟਿਕਸ ਸਾਰੀ ਦਿੱਲੀ ਦੀਆਂ, ਯੂਪੀ ਦੀਆਂ ਕੰਪਨੀਆਂ ਨੂੰ। ਇੱਥੋਂ ਤੱਕ ਕਿ ਬੱਸਾਂ ਵੀ ਇਹਨਾਂ ਯੂਪੀ ਤੋਂ ਮੰਗਵਾਈਆਂ। ਮਕਸਦ ਸਿਰਫ ਇਹ, ਪੰਜਾਬ 'ਚ ਨਾ ਬਚੇ ਕੁਛ, ਉਜਾੜਾ ਪੰਜਾਬ ਦਾ ਕਰਨਾ ਆ, ਪੰਜਾਬ ਦੀ ਮਾਇਆ ਤੇ ਉਡਾਉਣੀ ਬਾਹਰ। ਫਿਰ ਵੇਖੋ, ਇਹਨਾਂ ਨੇ ਸਰਕਾਰੀ ਬੱਸਾਂ ਵੀ ਲਾਈਆਂ। ਉਸ ਦਿਨ ਇੱਕ ਦਿਨ ਕਲਿੱਪ ਆਈ ਸੀ, ਸਰਕਾਰੀ ਬੱਸਾਂ ਵਾਲੇ ਡਰਾਈਵਰ ਕੰਡਕਟਰ ਵਿਚਾਰੇ ਆਂਹਦੇ ਵੀ ਸਾਨੂੰ ਬਾਹਰ ਬੀਆਬਾਨ ਜੰਗਲ ਦੇ ਵਿੱਚ ਖਿਲਾਰ ਛੱਡਿਆ ਵਾ, ਸਵੇਰ ਦੇ ਬੈਠੇ ਆ, ਨਾ ਕੋਈ ਚਾਹ ਪਾਣੀ, ਨਾ ਕੋਈ ਬਰਾਰ ਰਹਿਣ ਦਾ ਥਾਂ, ਨਾ ਟਿਕਾਣਾ। ਰਾਤ ਨੂੰ ਆਂਹਦੇ ਆ ਵੀ ਹੁਣ ਤੁਸੀਂ 9 ਵਜੇ ਤੁਰੋ, ਜਾਓ ਪਿੰਡਾਂ ਦੇ ਵਿੱਚ ਜਾ ਕੇ ਸੰਗਤ ਇਕੱਠੀ ਕਰਕੇ ਲਿਆਓ। ਹੁਣ ਉਹਨਾਂ ਨਾ ਕੋਈ ਗਾਈਡ ਕਰਨ ਵਾਲਾ, ਕਿਹੜੇ ਪਿੰਡ ਜਾਣਾ, ਕਿੰਨੇ ਕਿੱਥੇ ਜਾਣਾ, ਕਿੱਥੇ ਉੱਥੇ ਲੋਕਾਂ ਨੂੰ ਕਿੱਥੋਂ ਘਰੋਂ ਘਰੀ ਉਠਾ ਕੇ ਸੰਗਤ ਇਕੱਠੀ ਕਰਦੇ ਫਿਰਨ। ਯਾਨੀ ਕਿ ਟੋਟਲ ਕਿਆਸ, ਟੋਟਲ ਅਨਾਰਕੀ, ਕੋਈ ਪ੍ਰੋਗਰਾਮ ਨਹੀਂ, ਕੋਈ ਕੁਛ ਨਹੀਂ, ਬਸ ਆਪਦੀ ਹਉਮੈ ਹੰਕਾਰ ਨੂੰ ਪੱਠੇ ਪਾਉਣ ਵਾਸਤੇ, ਪੰਜਾਬ ਦਾ ਖਜ਼ਾਨਾ ਉਜਾੜਨ ਵਾਸਤੇ, ਸਿਰਫ ਆਪਦੀਆਂ ਤਸਵੀਰਾਂ ਖਿਚਾ ਕੇ ਤੇ ਸਾਰੇ ਦੇਸ਼ ਵਿੱਚ ਘੁਮਾਉਣ ਵਾਸਤੇ, ਕੇਜਰੀ ਦੀ ਮਸ਼ਹੂਰੀ ਵਾਸਤੇ ਇਹਨਾਂ ਨੇ ਸਾਰਾ ਪ੍ਰਚੰਡ ਰਚਿਆ। ਸਾਰੇ ਸ਼ਹਿਰ ਦੇ ਸਪੀਕਰ ਲਾ ਤੇ ਸੀ। ਖੈਰ, ਉਹ ਤਾਂ ਜਥੇਦਾਰ ਸਾਹਿਬ ਨੇ ਸ਼ਾਇਦ ਦਬਕਾ ਮਾਰ ਕੇ ਲੁਹਾ ਤੇ ਹੋਣੇ ਆ, ਨਹੀਂ ਤਾਂ ਇਹਨਾਂ ਨੇ ਆਪਦੀਆਂ ਚੁਟਕਲੇ, ਕਿੱਕਲੀਆਂ ਤੇ ਆਪਣੇ ਮਸ਼ਕਰੀਆਂ ਦੇ ਸਾਰੀ ਦਿਹਾੜੀ ਪ੍ਰਚਾਰ ਕਰਨਾ ਸਟੇਜ ਤੋਂ, ਉਹ ਸਾਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਪ੍ਰਸਾਰਣ ਕਰਨਾ ਸੀ ਉਹਦਾ। ਕੋਈ ਨਾ, ਪੰਜਾਬ ਦੇ ਠੱਗੋ ਤੇ ਦਿੱਲੀ ਦੇ ਲੁਟੇਰਿਓ, ਲੋਕ ਵੇਖ ਰਹੇ ਨੇ, ਪਲ ਪਲ ਧਿਆਨ 'ਚ ਰੱਖ ਰਹੇ ਨੇ। ਤੁਹਾਡੀ ਕੱਲੀ ਕੱਲੀ ਗਲਤੀ ਦਾ ਹਿਸਾਬ ਜਿਹੜਾ ਆ, ਲੁੱਟ ਠੱਗੀ ਦਾ ਜਿਹੜਾ ਹਿਸਾਬ ਆ, 27 ਦੀਆਂ ਚੋਣਾਂ 'ਚ ਤੁਹਾਨੂੰ ਦੇਣਾ ਪੈਣਾ ਆ। ਤੁਹਾਡਾ ਪਿੰਡਾਂ 'ਚ ਵੜਨਾ ਔਖਾ ਹੋ ਜਾਣਾ ਵਾ। ਤੁਸੀਂ ਤਾਂ ਕਿਤੇ ਮੂੰਹ ਵਖਾਉਣ ਜੋਗੇ ਨਹੀਂ ਰਹਿਣਾ, ਜਿਹੜੀ ਤੁਹਾਡੀਆਂ ਕਰਤੂਤਾਂ ਨੇ। ਸੋ ਲੋਕੋ, ਧਿਆਨ ਰੱਖਿਓ ਜੀ ਇਹਨਾਂ ਦੇ ਕਰਤੂਤਾਂ ਦਾ, ਭੁੱਲ ਨਾ ਜਾਇਓ ਜੇ ਕਿਤੇ, ਜੋ ਇਹਨਾਂ ਨੇ ਉਜਾੜਾ ਪੰਜਾਬ ਦਾ ਹੁਣ ਤੱਕ ਕਰਤਾ ਆ। ਇਹਦਾ ਹਿਸਾਬ ਇਹਨਾਂ ਤੋਂ 27 ਦੀਆਂ ਚੋਣਾਂ 'ਚ ਲਿਆ ਜਾਊਗਾ। ਧੰਨਵਾਦ ਜੀ। Hello, mic testing, hello.